ਜੰਡਿਆਲਾ ਦੇ ਪਿੰਡ ਬੰਡਾਲਾ ਵਿਖੇ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੋ ਕੇ ਪਿਸਤੌਲ ਦੀ ਨੋਕ ਤੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਨੇ। ਲੁੱਟ ਦੀ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਮੌਕੇ ਤੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਦੁਪਹਿਰ ਦੇ ਸਮੇਂ ਦਿਨ ਦਿਹਾੜੇ ਚਾਰ ਨੌਜਵਾਨ ਸਾਡੇ ਘਰ ਦੇ ਵਿੱਚ ਦਾਖਲ ਹੋਏ ਤੇ ਪਿਸਤੌਲ ਦੀ ਨੋਕ ਤੇ ਸਾਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਚਾਰ ਲੱਖ ਦੇ ਕਰੀਬ ਨਕਦੀ ਤੇ ਕੁਝ ਹੋਰ ਸੋਨੇ ਦੇ ਗਹਿਣੇ ਸੀ ਜਿਹੜੇ ਲੁਟੇਰੇ ਲੁੱਟ ਕੇ ਲੈ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਘਰ ਦੇ ਵਿੱਚ ਬੈਠੇ ਹੋਏ ਸੀ ਕਿ ਇੱਕਦਮ ਦਰਵਾਜ਼ਾ ਖੜਕਾਇਆ ਗਿਆ। ਅਸੀਂ ਦਰਵਾਜ਼ਾ ਖੋਲ੍ਹਣ ਦੇ ਲਈ ਗਏ, ਜਿਹਦੇ ਚਲਦੇ ਹੀ ਲੁਟੇਰੇ ਘਰ ਦੇ ਵਿੱਚ ਦਾਖਲ ਹੋ ਗਏ। ਲੁਟੇਰਿਆਂ ਦਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਲੁੱਟ ਦੀ ਘਟਨਾ ਪਹਿਲੀ ਵਾਰ ਬੰਡਾਲਾ ਪਿੰਡ ਦੇ ਵਿੱਚ ਹੋਈ ਹੈ। ਅੱਜ ਤੱਕ ਅਜਿਹੀ ਕਈ ਵਾਰਦਾਤ ਸਾਹਮਣੇ ਨਹੀਂ ਆਈ। ਉਹਨਾਂ ਕਿਹਾ ਕਿ ਲਾਅ ਐਂਡ ਆਰਡਰ ਦੀਆਂ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ, ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਲੁਟੇਰਿਆਂ ਦੇ ਮਨ ਦੇ ਵਿੱਚ ਕਾਨੂੰਨ ਨਾਮ ਦਾ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਹਲਕਾ ਜੰਡਿਆਲਾ ਤੋਂ ਵਿਧਾਇਕ ਰਹਿ ਚੁੱਕੇ ਕਾਂਗਰਸੀ ਆਗੂ ਡੇਨੀ ਬੰਡਾਲਾ ਵੀ ਪੀੜਤ ਦੇ ਘਰ ਪੁੱਜੇ ਨੇ, ਉਹਨਾਂ ਨੂੰ ਹੌਸਲਾ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੋ ਪਹਿਲੀ ਵਾਰ ਬੰਡਾਲਾ ਇਲਾਕੇ ਦੇ ਵਿੱਚ ਵਾਪਰੀ ਹੈ। ਉੱਥੇ ਹੀ ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੀ ਵੱਡੀ ਨਲਾਇਕੀ ਸਾਹਮਣੇ ਆਈ ਹੈ, ਜਿਸ ਦੇ ਚਲਦੇ ਲੁਟੇਰਿਆਂ ਦੇ ਕਈ ਮਨਾਂ ਦੇ ਵਿੱਚ ਡਰ ਖੌਫ ਨਜ਼ਰ ਨਹੀਂ ਆ ਰਿਹਾ ਤੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਤੇ ਪੁੱਜੇ ਐਸਐਚਓ ਨੇ ਦੱਸਿਆ ਹੈ ਕਿ ਦੁਪਹਿਰ ਦੇ ਸਮੇਂ ਬਿੱਟੂ ਵਸੀਕਾ ਜੋਗੀ ਬੰਡਾਲਾ ਵਾਸੀ ਦੇ ਘਰ ਲੁਟੇਰੇ ਦਾਖਲ ਹੋਏ ਨੇ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ CCTV ਕੈਮਰੇ ਖੰਗਾਰੇ ਜਾ ਰਹੇ ਨੇ।
ਕੀ ਹੋਇਆ ਸੀ ਤੁਹਾਡੇ ਨਾਲ?
ਤੇ ਮੈਂ ਲੈਪਟਾਪ 'ਤੇ ਆਪਣਾ ਕੰਮ ਕਰਦੀ ਪਈ ਸੀ ਅਤੇ ਇੱਕਦਮ ਦਰਵਾਜ਼ਾ ਖੜਕਿਆ ਅਤੇ ਮੈਨੂੰ ਲੱਗਾ ਟਿਊਸ਼ਨ ਵਾਲੇ ਪੇਰੈਂਟਸ ਕਿਸੇ ਦੇ ਪੇਰੈਂਟਸ ਛੱਡਣ ਆ ਗਏ ਬੱਚੇ ਨੂੰ। ਅਤੇ ਮੇਰਾ ਐਗਜੈਕਟ ਟਾਈਮ ਵੈਸੇ ਚਾਰ ਵਜੇ ਦਾ ਹੀ ਹੈ ਟਿਊਸ਼ਨ ਦਾ। ਮੈਨੂੰ ਲੱਗਾ ਕੋਈ ਐਡਵਾਂਸ ਛੱਡਣ ਆ ਗਿਆ ਅਤੇ ਮੈਂ ਇੱਕਦਮ ਦਰਵਾਜ਼ਾ ਖੋਲ੍ਹਿਆ। ਜਦੋਂ ਮੈਂ ਖੋਲ੍ਹਿਆ ਤਾਂ ਬਾਅਦ ਵਿੱਚ ਮੈਨੂੰ ਲੱਗਾ ਵੀ ਉਹਨਾਂ ਨੇ ਫੇਸ 'ਤੇ ਕਵਰ ਕੀਤਾ ਸੀ, ਮੈਨੂੰ ਲੱਗ ਗਿਆ ਸੀ ਪਤਾ ਵੀ ਕੋਈ ਚੋਰ ਹੀ ਆ। ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਕੇ ਮਤਲਬ ਦਰਵਾਜ਼ਾ ਦੁਬਾਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਓਨੇ ਚਿਰ ਨੂੰ ਤਿੰਨ ਬੰਦੇ ਹੋਰ ਆ ਗਏ, ਉਹਨਾਂ ਨੇ ਜ਼ੋਰ ਲਗਾ ਕੇ ਦਰਵਾਜ਼ਾ ਖੋਲ੍ਹਤਾ। ਫਿਰ ਬਾਅਦ ਵਿੱਚ ਇੱਕ ਡਾਇਰੈਕਟ ਹੀ ਉੱਪਰ ਚਲੇ ਗਿਆ, ਅਲਮਾਰੀ ਅਲਮੂਰੀ ਚੈੱਕ ਕਰਕੇ ਆਇਆ। ਜਦੋਂ ਉਹਨੂੰ ਚਾਬੀ ਨਹੀਂ ਮਿਲੀ, ਨੀਚੇ ਆ ਕੇ ਕਹਿੰਦਾ ਚਾਬੀ ਦੱਸੋ। ਮੈਂ ਕਿਹਾ ਚਾਬੀ ਨਹੀਂ ਹੈਗੀ ਸਾਡੇ ਕੋਲ, ਪਾ ਚਾਬੀ ਪਾਪਾ ਲੈ ਗਏ ਆ। ਬਾਅਦ ਵਿੱਚ ਫਿਰ ਦੋ ਜਾਣੇ ਚਲੇ ਗਏ ਉੱਪਰ, ਫਿਰ ਉਹਨਾਂ ਨੇ ਕੈਂਚੀ ਲੈ ਕੇ ਪੂਰੀ ਤਰੀਕੇ ਨਾਲ ਅਲਮਾਰੀ ਤੋੜਤੀ, ਜੋ ਜਿਹੜੇ ਪੈਸੇ ਪਏ ਸੀ ਉਹ ਲੈ ਕੇ ਚਲੇ ਗਏ। ਨੀਚੇ ਵਾਲੇ ਕਹਿੰਦੇ ਸਾਨੂੰ ਡਰਾਉਣ ਲੱਗ ਪਏ, ਕਹਿੰਦੇ ਚੀਕਾਂ ਮਾਰਿਆ ਤੁਹਾਨੂੰ ਮਾਰ ਦੇਣਾ, ਪਿਸਟਲ ਕੱਢ ਕੇ ਦੋਵਾਂ ਦੇ, ਮੰਮਾ ਦੇ ਅਤੇ ਮੇਰੇ ਦੋਵਾਂ ਦੇ ਸਿਰ 'ਤੇ ਰੱਖਤੀ। ਬਸ ਸਾਈਡ 'ਤੇ ਰੁਮਾਲ ਪਿਆ ਸੀ, ਉਹਨਾਂ ਨੇ ਰੁਮਾਲ ਵੀ ਸਾਡੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਇੱਕ ਨੇ ਬੈਟ ਵੀ ਫੜ ਲਿਆ ਸੀ। ਬਾਅਦ ਵਿੱਚ ਇੱਕਦਮ ਫਿਰ ਅੰਦਰ ਵਾਲੀ ਅਲਮਾਰੀ ਵਿੱਚ ਚਲੇ ਗਏ, ਉੱਥੇ ਵੀ ਉਹਨਾਂ ਨੇ ਸਾਰਾ ਖਲਾਰਾ ਖਲੂਰਾ ਪਾ ਕੇ ਚੈੱਕ ਕੀਤਾ ਵੀ ਕੁਛ ਹੈਗਾ ਕਿ ਨਹੀਂ ਹੈਗਾ। ਮਤਲਬ ਇੱਕਦਮ ਫਿਰ ਬਾਅਦ 'ਚ ਬਾਹਰ ਭੱਜ ਕੇ ਇੱਕ ਦੂਜੇ ਨੂੰ ਇਸ਼ਾਰਾ ਕੀਤਾ, ਫਿਰ ਬਾਹਰ ਭੱਜ ਗਏ।
ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਕਿ ਕੰਪਲੇਂਟ ਕੀਤੀ?
ਹਾਂਜੀ। ਹਾਂ, ਪਾਪਾ ਉਹਨਾਂ ਨੇ ਆ ਕੇ ਫਿਰ ਕੰਪਲੇਂਟ ਕੀਤੀ ਸੀ।
ਮੰਗ ਕਰਦੇ?
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹਾਂਗੇ ਵੀ ਇਹ ਜਿਹੜੇ ਲੁੱਟਾਂ ਵਾਰਦਾਤਾਂ ਹੁੰਦੀਆਂ ਪਈਆਂ, ਉਹਨਾਂ 'ਤੇ ਰੋਕ ਪਾਈ ਜਾਵੇ। ਜਿਹੜੇ ਲੋਕ ਇਹੋ ਜਿਹੇ ਕੰਮ ਕਰਦੇ, ਉਹਨਾਂ ਨੂੰ ਫੜਿਆ ਜਾਵੇ। ਆਮ ਬੰਦੇ ਦੀ ਤਾਂ ਫਿਰ ਕੋਈ ਜ਼ਿੰਦਗੀ ਨਹੀਂ ਕੋਈ ਜੀ। ਆਪਣੇ ਘਰ ਵਿੱਚ ਸਾਡਾ ਕਿਤੇ ਕੋਈ ਪਾਸਾ ਨਹੀਂ ਹੈਗਾ ਜਿੱਥੋਂ ਮਤਲਬ ਕੋਈ ਐਂਟਰ ਕਰ, ਸਿਰਫ ਇੱਕ ਗੇਟ ਹੀ ਆ, ਉਹਦੇ ਵਿੱਚ ਵੀ ਇੱਦਾਂ ਦਾ ਹਾਲ ਆ, ਅਤੇ ਕੋਈ ਬੰਦਾ ਜੋ ਓਪਨ 'ਚ ਰਹਿੰਦਾ ਉਹਦਾ ਕੀ ਹਾਲ ਹੁੰਦਾ ਹੋਏਗਾ ਫਿਰ।
ਮੈਂ ਤਾਂ ਸ਼ਹਿਰਾਂ ਤੇ ਤੇ ਘਰ ਵਿੱਚ ਆ ਕੇ ਬੰਦੇ ਤਿੰਨ ਤਿੰਨ ਵੀਹ ਦੇ ਐਂਟਰ ਹੋਏ ਅੰਦਰ। ਤਿੰਨ ਵੀਹ ਦੇ ਐਂਟਰ ਹੋ ਕੇ ਤੇ ਘਰੋਂ ਸਮਾਨ ਸਮੂਨ ਚੁੱਕ ਕੇ ਲੈ ਗਏ।
ਲੋਕ ਕਿੰਨੇ ਜਾਣੇ ਸੀ, ਹੋਇਆ ਕੀ ਸਾਰਾ ਮਾਮਲਾ ਦੱਸਿਓ।
ਚਾਰ ਚਾਰ ਜਣੇ ਸੀ ਜੀ, ਮੋਟਰ ਮੋਟਰਸਾਈਕਲ ਤੇ ਆਏ ਆ ਤੇ ਘਰੋਂ ਪਹਿਲਾਂ ਚਾਬੀ ਮੰਗੀ ਆ ਕੇ ਬੇਟੀ ਕੋਲ, ਚਾਬੀਆਂ ਨਹੀਂ ਮਿਲੀਆਂ। ਫਿਰ ਮੇਰੇ ਕੋਲ ਚਾਬੀਆਂ ਹੋਣ ਕਰਕੇ ਚਾਬੀਆਂ ਨਹੀਂ ਮਿਲੀਆਂ ਤੇ ਸੇਫ ਤੋਂ ਅਲਮਾਰੀ ਤੋੜ ਕੇ ਕੱਢ ਕੇ ਲੈ ਗਏ।
ਤੁਸੀਂ ਘਰ ਸੀ?
ਨਹੀਂ ਜੀ, ਮੈਂ ਤੇ ਅੰਮ੍ਰਿਤਸਰ।
ਤੇ ਫਿਰ ਕਿੰਨੇ ਕੁ ਦੀ ਲੁੱਟ ਹੋਈ?
ਤੇ ਸਾਢੇ ਤਿੰਨ ਲੱਖ ਰੁਪਏ।
ਕੋਈ ਹੋਰ ਵੀ ਗਿਆ?
ਹੋਰ ਸਮਾਨ 'ਚ ਪਤਾ ਨਹੀਂ ਕੋਈ ਇਸ ਨਹੀਂ, ਅਜੇ ਚਲੋ ਚੈੱਕ ਨਹੀਂ।
ਤੁਸੀਂ ਚੈੱਕ ਕਰ ਰਹੇ ਹੋ ਜੀ? ਤੇ ਕੀ ਵਾ ਪੁਲਿਸ ਦਾ ਕੀ ਕਹਿਣਾ?
ਪੁਲਿਸ ਕੱਲ੍ਹ ਕਾਰਵਾਈ ਕਰਕੇ ਚਲ ਗਈ ਆਪਣਾ।
ਤੇ ਮੰਗ ਕੀ ਕਰਦੇ ਹੋ?
ਮੈਂ ਕਿਹਾ ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਮੇਰਾ ਨਾਮ ਡਾਕਟਰ ਰਾਜਿੰਦਰ ਸਿੰਘ ਜੀ, ਸਰਪੰਚ ਬੰਡਾਲਾ ਜੀ।
ਜੀ, ਕੀ ਵਾਰਦਾਤ ਹੋਈ ਤੁਹਾਡੇ ਪਿੰਡ ਦੇ ਵਿੱਚ?
ਦੇਖੋ ਜੀ, ਕੱਲ੍ਹ ਦੁਪਹਿਰ ਦੇ ਟਾਈਮ ਤੇ ਸਰੇਆਮ ਹੀ ਲੁੱਟ ਕੇ ਲੈ ਗਏ ਆ ਜੀ ਬੰਦੂਕ ਦੀ ਨੋਕ ਤੇ। ਪਰਿਵਾਰ ਦੇ ਵਿੱਚ ਇੱਕ ਭੈਣ ਜੀ ਨਹੀਂ ਤੇ ਇੱਕ ਛੋਟੀ ਬੇਟੀ ਸੀ, ਉਹਨਾਂ ਦੇ ਉੱਪਰ ਪਿਸਤੌਲ ਰੱਖ ਕੇ ਤੇ ਘਰੋਂ ਸਾਰਾ ਕੁਝ ਜਿਹੜਾ ਲੁੱਟ ਕੇ ਲੈ ਗਏ ਆ, ਉਹ ਵੀ ਦਿਨ ਦਿਹਾੜੇ ਜੀ। ਤੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ। ਕਦੀ ਵੀ ਇਹੋ ਜਿਹੇ ਹਾਲਾਤ ਪੈਦਾ ਨਹੀਂ ਹੋਏ ਜਿਹੋ ਜਿਹੇ ਹੁਣ ਪੈਦਾ ਹੁੰਦੇ ਆ।
ਅ, ਅ, ਬੰਡਾਲੇ 'ਚ ਪਹਿਲਾਂ ਤਾਂ ਕਦੀ ਇਹੋ ਜਿਹੀ ਵਾਰਦਾਤ ਨਹੀਂ ਹੋਈ?
ਨਹੀਂ ਜਿਹੋ ਜਿਹੀ ਫਸਟ ਟਾਈਮ ਹੋਈ ਹੈ ਜੀ, ਚਲੋ ਕਦੀ ਇਹੋ ਜਿਹੀ ਵਾਰ ਨਹੀਂ ਵਾਰ ਕਾਰਨ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ।
ਕੀ ਸਮਝਦੇ ਹੋ ਫਿਰ, ਕਾਰਨ ਕੀ ਹੈ?
ਸਰਕਾਰ ਜਿਹੜੀ ਆ ਬੇਤੁਕੀ ਸਰਕਾਰ ਹੈ ਜੀ, ਇਹ ਬਿਲਕੁਲ ਕੁਝ ਨਹੀਂ ਕਰ ਰਹੀ।
ਕਿਸ ਤਰ੍ਹਾਂ ਹੋਣਾ ਚਾਹੀਦਾ ਫਿਰ, ਕੀ ਹੋਣਾ ਕੀ ਚਾਹੀਦਾ?
ਦੇਖੋ ਜੀ, ਜਿਹੜਾ ਉਹਨਾਂ ਨੇ ਗਲਤੀ ਕੀਤੀ ਆ, ਇਹ ਜਿਹਨਾਂ ਲੁੱਟ ਖੋਹ ਕੀਤੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਸਰ, ਕੱਲ ਜਿਹੜੀ ਇੱਕ ਵਾਰਦਾਤ ਹੋਈ ਆ ਅ, ਬੰਡਾਲੇ ਦੇ ਵਿੱਚ, ਕੀ ਵਾਰਦਾਤ ਹੋਈ ਤੇ ਕੀ ਐਕਸ਼ਨ ਹੋਇਆ?
ਇਹ ਨਾ ਬਿੱਟੂ ਵਸੀਕਾ ਜੀ, ਬੰਡਾਲੇ ਅਹ, ਕਸਬੇ ਦਾ ਰਹਿਣ ਵਾਲਾ, ਉਹਦੇ ਕੋਲ ਖਬਰ ਮਿਲੀ ਸੀ ਵੀ ਉਹ ਅਹ, ਉਹਦੇ ਘਰ ਆ ਕੇ ਕੋਈ ਗਨ ਪੁਆਇੰਟ ਤੇ ਪਰਿਵਾਰ ਨੂੰ ਧਮਕਾ ਕੇ ਤੇ ਅਲਮਾਰੀ ਦੇ ਵਿੱਚੋਂ ਅਹ, ਪੈਸੇ ਲੈ ਗਏ ਨੇ। ਉਹ ਸਰਚ ਕੀਤੀ ਹੈ ਸਾਰੀ ਜੀ। ਜਦੋਂ ਅਲਮਾਰੀ ਦੇਖੀ, ਤਿੰਨ ਅਹ, ਪਹਿਲਾਂ ਛੇ ਲੱਖ ਦਾ ਤੇ ਤਿੰਨ ਲੱਖ ਰੁਪਈਆ ਉਹਨਾਂ ਦੇ ਦੱਸਣ ਮੁਤਾਬਕ ਗਿਆ ਵਾ, ਬਾਕੀ ਉਹ ਸਾਰੀ ਅਲਮਾਰੀ ਦੀ ਸਰਚ ਕੀਤੀ ਤੇ ਸਵਾ ਕੁ ਤਿੰਨ ਲੱਖ ਰੁਪਈਆ ਤੇ ਪਲੱਸ ਗਹਿਣਾ ਮੌਕੇ ਤੇ ਮੌਜੂਦ ਮਿਲਿਆ। ਉਸੇ ਵੀ ਪਰਿਵਾਰ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਤੇ CCTV ਕੈਮਰੇ ਦੇਖੇ ਆ ਜੀ, ਉਹ ਬੰਦੇ ਤਕਰੀਬਨ ਆਲਮੋਸਟ ਆਇਡੈਂਟੀਫਾਈ ਹੋਏ ਨੇ ਤੇ ਕੁਝ ਬੰਦੇ ਅਸੀਂ ਸ਼ੱਕੀ ਜਿਹੜੇ ਰਾਉਂਡ ਅਪ ਵੀ ਕੀਤੇ ਨੇ ਤੇ ਬਹੁਤ ਜਲਦ ਇਹ ਟਰੇਸ ਕੀਤਾ ਜਾਊਗਾ।
ਲੁੱਟ ਹੋਈ ਹੈ ਜੀ ਕਿ ਨਹੀਂ ਹੋਈ?
ਆ ਨਹੀਂ ਹੋਈ ਹੈ ਜੀ, ਇਹਦੇ ਵਿੱਚ ਕੋਈ ਨਹੀਂ ਹੈ, ਹੋਈ ਹੈ।
ਤੇ ਜਿਹੜੀ ਤੁਸੀਂ ਵਾਪਸ ਕੀ ਕੀਤਾ?
ਵਾਪਸ ਇਹਦੇ ਵਿੱਚ ਕੁਝ ਅ, ਜਿੰਨੇ ਵੀ ਸਾਨੂੰ ਸ਼ੱਕੀ ਸੀਗੇ ਜੀ, ਉਹ ਰਾਉਂਡ ਅਪ ਕੀਤੇ ਬੰਦੇ ਤੇ ਪੁੱਛਗਿੱਛ ਚੱਲ ਰਹੀ ਆ ਤੇ ਬਹੁਤ ਜਲਦ ਟਰੇਸ ਕੀਤਾ ਜਾਊਗਾ।
ਦੇਖੋ, ਮਾਮਲਾ ਤੁਹਾਡੇ ਵੀ ਧਿਆਨ 'ਚ ਹੈ ਔਰ ਸਭ ਦੇ ਹੀ ਧਿਆਨ 'ਚ ਹੈ। ਮੇਰਾ ਜੱਦੀ ਪਿੰਡ ਬੰਡਾਲਾ ਹੈ ਔਰ ਕੱਲ ਜਿਹੜੀ ਲੁੱਟ ਖੋਹ ਦਾ ਜਿਹੜੀ ਵਾਪਰੀ ਹੈ ਘਟਨਾ, ਦਿਨ ਦਿਹਾੜੇ ਘਰ ਦੇ ਵਿੱਚ ਕੁਝ ਬੰਦੇ ਆਉਂਦੇ ਹੈ ਔਰ ਪਰਿਵਾਰ ਦੇ ਮੈਂਬਰਾਂ ਨੂੰ ਬੰਦਕ ਬਣਾਉਂਦੇ ਹੈ ਹਥਿਆਰਾਂ ਦੀ ਨੋਕ ਤੇ ਔਰ ਲੁੱਟ ਹੁੰਦੀ ਹੈ ਔਰ ਸਾਢੇ ਤਿੰਨ ਲੱਖ ਰੁਪਇਆ ਇਸ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਚਰਚਾ ਦਾ ਵਿਸ਼ਾ ਬਣਿਆ ਅੱਜ ਪੂਰੇ ਜੰਡਿਆਲੇ ਹਲਕੇ ਦੇ ਵਿੱਚ। ਇਹ ਨਹੀਂ ਹੈ ਕਿ ਇਹ ਪਹਿਲੀ ਲੁੱਟ ਹੈ ਜਿਹੜੀ ਅੱਜ ਇਹ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਵਾਪਰੀ ਹੈ। ਜੰਡਿਆਲਾ ਗੁਰੂ ਅੰਦਰ ਲਾਅ ਐਂਡ ਆਰਡਰ ਇੰਨੀ ਬੁਰੀ ਸਥਿਤੀ ਦੇ ਅੰਦਰ ਹੈ ਦਿਨ ਦਿਹਾੜੇ ਚੋਰੀਆਂ, ਲੁੱਟ ਖੋਹ, ਕਤਲੇਆਮ ਤੇ ਵਾਰਦਾਤਾਂ ਦੀਆਂ ਜਿਹੜਾ ਸਮੁੰਦਰ ਹੈ ਨਾ, ਉਹ ਇਸ ਜੰਡਿਆਲਾ ਹਲਕਾ ਦੇ ਵਿੱਚ ਠਾਠਾ ਮਾਰ ਰਿਹਾ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਕੋਈ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਆ, ਮੈਂ ਜੰਡਿਆਲਾ ਸ਼ਹਿਰ ਦੇ ਵਿੱਚ ਉੱਥੇ ਜਾਣਾ ਮੈਨੂੰ ਪੈ ਰਿਹਾ। ਇੱਕ ਤੋਂ ਬਾਅਦ ਇੱਕ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਦੁਕਾਨਾਂ ਲੋਕਾਂ ਦੀਆਂ ਦਸਾਂ ਨੌਵਾਂ ਦੀ ਕਿਰਤ ਕਮਾਈ ਲੋਕ ਕਮਾ ਰਹੇ, ਉਹਨਾਂ ਦੇ ਉੱਪਰ ਜਿਹੜਾ ਰਾਤ ਨੂੰ ਚੋਰੀਆਂ ਹੁੰਦੀਆਂ ਨੇ ਔਰ ਲੋਕ ਜਿਹੜੇ ਉਹ ਕਰਦੇ ਨੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਬੜੀ ਬੇਖੌਫ ਹੋ ਕੇ ਆਉਂਦੇ ਨੇ ਔਰ ਆਪਣੀ ਇਸ ਘਟਨਾਵਾਂ ਨੂੰ ਤਮਾਮ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਆ। ਔਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਕਾਰਨ ਲੋਕਾਂ ਦੇ ਮਨ ਦੇ ਉੱਪਰ ਇੱਕ ਡਰ, ਇੱਕ ਸਹਿਮ ਤੇ ਖੌਫ ਦਾ ਜਿਹੜਾ ਮਾਹੌਲ ਹੈ, ਉਹ ਜਿਹੜਾ ਉਹ ਬਿਲਕੁਲ ਉਹਨਾਂ ਦੇ ਉੱਪਰ ਮਨ ਦੇ ਉੱਪਰ ਛਾਇਆ। ਔਰ ਅੱਜ ਮੈਂ ਇੱਥੇ ਪਰਿਵਾਰ ਦੇ ਵਿੱਚ ਇਹਨਾਂ ਦੇ ਨਾਲ ਹਮਦਰਦੀ ਕਰਨ ਵਾਸਤੇ, ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚਿਆ ਸੀ ਆਪਣੇ ਪਿੰਡ ਬੰਡਾਲਾ ਦੇ ਵਿੱਚ। ਔਰ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਕਾਫੀ ਸਹਿਮ ਦੇ ਵਿੱਚ ਨੇ ਔਰ ਮੇਰੇ ਖਿਆਲ ਇਹ ਆਪਣੇ ਆਪ ਦੇ ਵਿੱਚ ਅੱਜ ਦੀ ਘਟਨਾ ਮਿਸਾਲ ਬਣ ਗਈ ਹੈ ਕਿ ਲੋਕ ਹੁਣ ਮਹਿਸੂਸ ਕਰ ਰਹੇ ਆ ਵੀ ਸਾਡਾ ਜਾਨ ਮਾਲ ਔਰ ਸਾਡੀ ਜਿਹੜੀ ਹੈ ਪੂੰਜੀ ਉਹ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ। ਅਗਰ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਅਗਰ ਹੋਣ ਲੱਗ ਪਿਆ ਤਾਂ ਫਿਰ ਤਾਂ ਉਹ ਬੁਰੇ ਹਾਲ ਤੇ ਬੌਂਕੇ ਵਿਹਾੜੇ, ਲੋਕਾਂ ਨੂੰ ਅਖੀਰ ਫਿਰ ਸੜਕਾਂ ਤੇ ਉਤਰਨ ਵਾਸਤੇ ਮਜਬੂਰ ਹੋਣਾ ਪੈਣਾ। ਹਾਲਾਤ ਬਹੁਤ ਜ਼ਿਆਦਾ ਜਿਹੜੇ ਹੈ ਵਿਗੜ ਚੁੱਕੇ ਨੇ ਜਿਹੜੇ ਜੰਡਿਆਲਾ ਹਲਕਾ ਦੇ ਅੰਦਰ ਵਿਸ਼ੇਸ਼ ਤੌਰ ਤੇ।